ਤੁਸੀਂ Non Veg ਦਾ ਜ਼ਿਕਰ ਕੀਤਾ। ਅੱਜ ਕੱਲ ਮੁੰਡੇ ਜਾਂ ਕੁੜੀਆਂ ਦੇ ਵਿੱਚ ਟ੍ਰੈਂਡ ਹੈ, ਸ਼ਰਾਬ ਪੀਓ, ਵੋਡਕਾ ਪੀਓ, ਨਾਲ Non Veg ਖਾਓ, ਕਿਉਂਕਿ ਲੋਕੀ ਕ- ਕਹਿੰਦੇ ਨੇ ਇਹਦਾ ਟੇਸਟ ਹੀ ਵੱਖਰਾ ਹੈ। ਇਹ ਸਿਹਤ ਲਈ ਹਾਨੀਕਾਰਕ ਹੈ?
ਨਹੀਂ, Non Veg ਹਾਨੀਕਾਰਕ ਨਹੀਂ ਹੈ। ਅਸੀਂ ਸਾਵਨ ਦੀ ਗੱਲ ਕੀਤੀ ਹੈ, ਇਸ ਵਾਸਤੇ ਮੈਂ ਕਿਹਾ ਹੈ ਕਿ ਹੈਵੀ ਫੂਡਸ ਨਾ ਖਾਓ।
ਜੀ।
ਅਦਰਵਾਈਜ਼ Non Veg unhealthy ਨਹੀਂ ਹੈ, ਹਾਈ ਸੋਰਸ ਆਫ ਪ੍ਰੋਟੀਨ ਹੈ। ਜਿਹੜੇ ਲੋਕ ਖਾਂਦੇ ਆ, ਜਿਨ੍ਹਾਂ ਨੂੰ ਅੱਛਾ ਲੱਗਦਾ ਹੈ, ਖਾਓ, ਬਟ ਆਪਣੀ ਕੁਆਂਟੀਟੀ ਤੇ ਚੈੱਕ ਰੱਖੋ ਤੇ ਉਹਨੂੰ ਫਰਾਈ ਕਰਕੇ ਨਾ ਖਾਓ। ਉਹਨੂੰ ਤੁਸੀਂ ਤੰਦੂਰੀ ਰੂਪ ਚ ਖਾ ਸਕਦੇ ਹੋ, ਤੰਦੂ ਰੋਸਟ ਕਰਕੇ ਖਾ ਸਕਦੇ ਹੋ, ਗ੍ਰਿਲਡ ਖਾ ਸਕਦੇ ਹੋ, if you really like it.
ਜੀ। ਬਿਲਕੁਲ। ਮੇਰਾ ਸਵਾਲ ਇਹ ਸੀ ਕਿ ਬਹੁਤ ਸਾਰੇ ਸਾਡੇ ਮੁੰਡੇ ਕੁੜੀਆਂ ਨਾ ਜਦੋਂ ਡਰਿੰਕ ਵਗੈਰਾ ਕਰਦੇ ਨੇ, ਚਾਹੇ ਉਹ alcohol ਹੋਵੇ, ਚਾਹੇ ਉਹ beer ਹੋਵੇ, ਚਾਹੇ ਉਹ red wine ਹੋਵੇ, ਮੋਸਟ ਆਫ ਦੀ ਸਾਡੇ ਮੁੰਡਿਆਂ ਦੇ ਚੀਜ਼ ਦੇਖਣ ਨੂੰ ਮਿਲਦੀ ਹੈ ਵੀ ਉਹ ਨਾਲ ਇਸ ਦੇ ਨਾਲ ਜਿੱਥੇ ਭੁਜੀਆ ਲੈਂਦੇ ਨੇ, ਇਸ ਤੋਂ ਇਲਾਵਾ ਉਹ Non Veg ਨੂੰ ਪ੍ਰੈਫਰ ਕਰਦੇ ਨੇ, ਤੇ ਇਹ ਦੋਨੇ ਚੀਜ਼ਾਂ ਦਾ ਮਿਕਸ ਅਪ ਸਿਹਤ ਨੂੰ ਖਰਾਬ ਕਰਦਾ ਹੈ?
ਹਾਂ, ਇਹ ਕੰਬੀਨੇਸ਼ਨ ਅੱਛਾ ਨਹੀਂ ਹੈ। ਅਗਰ ਤੁਸੀਂ ਡਰਿੰਕ ਲੈ ਰਹੇ ਹੋ ਤੇ ਉਹਦੇ ਨਾਲ ਲਾਈਟ ਮੀਲਸ ਲੈਣੇ ਚਾਹੀਦੇ ਆ। ਮੈਂ ਹਮੇਸ਼ਾ ਐਡਵਾਈਸ ਕਰਦੀ ਹਾਂ, ਉਹਦੇ ਨਾਲ ਤੁਸੀਂ ਸੈਲਡਸ ਲੈ ਸਕਦੇ ਹੋ, ਸਪਰਾਊਟਸ ਲੈ ਸਕਦੇ ਹੋ ਰਾਦਰ then Non Veg, ਕਿਉਂਕਿ ਉਹ ਡਿਫਿਕਲਟ ਟੂ ਡਾਈਜੈਸਟ ਹੈ। ਐਸੇ ਤਰ੍ਹਾਂ ਤੁਹਾਨੂੰ whisky, ਵਾਈਨ, ਜੋ ਵੀ ਤੁਸੀਂ ਡਰਿੰਕ ਲੈ ਰਹੇ ਹੋ, ਐਲਕੋਹਲਿਕ ਡਰਿੰਕ ਲੈ ਰਹੇ ਹੋ, ਉਹਦੇ ਸ਼ੂਗਰ ਕੰਟੈਂਟ ਬਹੁਤ ਜ਼ਿਆਦਾ ਹੈ, ਉਹ ਵੀ ਡਿਫਿਕਲਟ ਟੂ ਡਾਈਜੈਸਟ ਹੈ। ਉਹ ਬਾਡੀ ਨੂੰ ਅਡੈਪਟ ਕਰਦੇ ਆ, ਉਹਨੂੰ ਡਾਈਜੈਸਟ ਕਰਦੇ ਆ ਬਹੁਤ ਟਾਈਮ ਲੱਗਦਾ। In the same way non veg ਵੀ, ਇਹਨੂੰ ਵੀ ਡਾਈਜੈਸਟ ਕਰਦੇ ਆ ਬਹੁਤ ਟਾਈਮ ਲੱਗਦਾ ਹੈ। ਐਸੇ ਵਾਸਤੇ ਤੁਸੀਂ ਦੇਖਦੇ ਹੋਵੋਗੇ, ਜਿਹੜੇ ਲੋਕ ਡਰਿੰਕ ਕਰਕੇ Non Veg ਖਾ ਕੇ ਰਾਤੀ ਸੌਂਦੇ ਆ, ਉਹ ਸਾਰੀ ਰਾਤ ਉਹਨਾਂ ਨੂੰ ਬਰਪਸ ਆਉਂਦੇ ਰਹਿੰਦੇ ਆ, ਰੈਸਟਲੈਸ ਰਹਿੰਦੇ ਆ। ਅਗਰ ਤੁਸੀਂ ਲਾਈਟ ਸਨੈਕਸ ਲਓ ਡਰਿੰਕ ਦੇ ਨਾਲ ਤੇ ਉਹ ਤੁਹਾਨੂੰ ਘੱਟ ਨੁਕਸਾਨ ਕਰਦੇ ਆ।
ਤੁਸੀਂ Non Veg ਦਾ ਜ਼ਿਕਰ ਕੀਤਾ। ਅੱਜ ਕੱਲ ਮੁੰਡੇ ਜਾਂ ਕੁੜੀਆਂ ਦੇ ਵਿੱਚ ਟ੍ਰੈਂਡ ਹੈ, ਸ਼ਰਾਬ ਪੀਓ, ਵੋਡਕਾ ਪੀਓ, ਨਾਲ Non Veg ਖਾਓ, ਕਿਉਂਕਿ ਲੋਕੀ ਕ- ਕਹਿੰਦੇ ਨੇ ਇਹਦਾ ਟੇਸਟ ਹੀ ਵੱਖਰਾ ਹੈ। ਇਹ ਸਿਹਤ ਲਈ ਹਾਨੀਕਾਰਕ ਹੈ?
ਨਹੀਂ, Non Veg ਹਾਨੀਕਾਰਕ ਨਹੀਂ ਹੈ। ਅਸੀਂ ਸਾਵਨ ਦੀ ਗੱਲ ਕੀਤੀ ਹੈ, ਇਸ ਵਾਸਤੇ ਮੈਂ ਕਿਹਾ ਹੈ ਕਿ ਹੈਵੀ ਫੂਡਸ ਨਾ ਖਾਓ।
ਜੀ।
ਅਦਰਵਾਈਜ਼ Non Veg unhealthy ਨਹੀਂ ਹੈ, ਹਾਈ ਸੋਰਸ ਆਫ ਪ੍ਰੋਟੀਨ ਹੈ। ਜਿਹੜੇ ਲੋਕ ਖਾਂਦੇ ਆ, ਜਿਨ੍ਹਾਂ ਨੂੰ ਅੱਛਾ ਲੱਗਦਾ ਹੈ, ਖਾਓ, ਬਟ ਆਪਣੀ ਕੁਆਂਟੀਟੀ ਤੇ ਚੈੱਕ ਰੱਖੋ ਤੇ ਉਹਨੂੰ ਫਰਾਈ ਕਰਕੇ ਨਾ ਖਾਓ। ਉਹਨੂੰ ਤੁਸੀਂ ਤੰਦੂਰੀ ਰੂਪ ਚ ਖਾ ਸਕਦੇ ਹੋ, ਤੰਦੂ ਰੋਸਟ ਕਰਕੇ ਖਾ ਸਕਦੇ ਹੋ, ਗ੍ਰਿਲਡ ਖਾ ਸਕਦੇ ਹੋ, if you really like it.
ਜੀ। ਬਿਲਕੁਲ। ਮੇਰਾ ਸਵਾਲ ਇਹ ਸੀ ਕਿ ਬਹੁਤ ਸਾਰੇ ਸਾਡੇ ਮੁੰਡੇ ਕੁੜੀਆਂ ਨਾ ਜਦੋਂ ਡਰਿੰਕ ਵਗੈਰਾ ਕਰਦੇ ਨੇ, ਚਾਹੇ ਉਹ alcohol ਹੋਵੇ, ਚਾਹੇ ਉਹ beer ਹੋਵੇ, ਚਾਹੇ ਉਹ red wine ਹੋਵੇ, ਮੋਸਟ ਆਫ ਦੀ ਸਾਡੇ ਮੁੰਡਿਆਂ ਦੇ ਚੀਜ਼ ਦੇਖਣ ਨੂੰ ਮਿਲਦੀ ਹੈ ਵੀ ਉਹ ਨਾਲ ਇਸ ਦੇ ਨਾਲ ਜਿੱਥੇ ਭੁਜੀਆ ਲੈਂਦੇ ਨੇ, ਇਸ ਤੋਂ ਇਲਾਵਾ ਉਹ Non Veg ਨੂੰ ਪ੍ਰੈਫਰ ਕਰਦੇ ਨੇ, ਤੇ ਇਹ ਦੋਨੇ ਚੀਜ਼ਾਂ ਦਾ ਮਿਕਸ ਅਪ ਸਿਹਤ ਨੂੰ ਖਰਾਬ ਕਰਦਾ ਹੈ?
ਹਾਂ, ਇਹ ਕੰਬੀਨੇਸ਼ਨ ਅੱਛਾ ਨਹੀਂ ਹੈ। ਅਗਰ ਤੁਸੀਂ ਡਰਿੰਕ ਲੈ ਰਹੇ ਹੋ ਤੇ ਉਹਦੇ ਨਾਲ ਲਾਈਟ ਮੀਲਸ ਲੈਣੇ ਚਾਹੀਦੇ ਆ। ਮੈਂ ਹਮੇਸ਼ਾ ਐਡਵਾਈਸ ਕਰਦੀ ਹਾਂ, ਉਹਦੇ ਨਾਲ ਤੁਸੀਂ ਸੈਲਡਸ ਲੈ ਸਕਦੇ ਹੋ, ਸਪਰਾਊਟਸ ਲੈ ਸਕਦੇ ਹੋ ਰਾਦਰ then Non Veg, ਕਿਉਂਕਿ ਉਹ ਡਿਫਿਕਲਟ ਟੂ ਡਾਈਜੈਸਟ ਹੈ। ਐਸੇ ਤਰ੍ਹਾਂ ਤੁਹਾਨੂੰ whisky, ਵਾਈਨ, ਜੋ ਵੀ ਤੁਸੀਂ ਡਰਿੰਕ ਲੈ ਰਹੇ ਹੋ, ਐਲਕੋਹਲਿਕ ਡਰਿੰਕ ਲੈ ਰਹੇ ਹੋ, ਉਹਦੇ ਸ਼ੂਗਰ ਕੰਟੈਂਟ ਬਹੁਤ ਜ਼ਿਆਦਾ ਹੈ, ਉਹ ਵੀ ਡਿਫਿਕਲਟ ਟੂ ਡਾਈਜੈਸਟ ਹੈ। ਉਹ ਬਾਡੀ ਨੂੰ ਅਡੈਪਟ ਕਰਦੇ ਆ, ਉਹਨੂੰ ਡਾਈਜੈਸਟ ਕਰਦੇ ਆ ਬਹੁਤ ਟਾਈਮ ਲੱਗਦਾ। In the same way non veg ਵੀ, ਇਹਨੂੰ ਵੀ ਡਾਈਜੈਸਟ ਕਰਦੇ ਆ ਬਹੁਤ ਟਾਈਮ ਲੱਗਦਾ ਹੈ। ਐਸੇ ਵਾਸਤੇ ਤੁਸੀਂ ਦੇਖਦੇ ਹੋਵੋਗੇ, ਜਿਹੜੇ ਲੋਕ ਡਰਿੰਕ ਕਰਕੇ Non Veg ਖਾ ਕੇ ਰਾਤੀ ਸੌਂਦੇ ਆ, ਉਹ ਸਾਰੀ ਰਾਤ ਉਹਨਾਂ ਨੂੰ ਬਰਪਸ ਆਉਂਦੇ ਰਹਿੰਦੇ ਆ, ਰੈਸਟਲੈਸ ਰਹਿੰਦੇ ਆ। ਅਗਰ ਤੁਸੀਂ ਲਾਈਟ ਸਨੈਕਸ ਲਓ ਡਰਿੰਕ ਦੇ ਨਾਲ ਤੇ ਉਹ ਤੁਹਾਨੂੰ ਘੱਟ ਨੁਕਸਾਨ ਕਰਦੇ ਆ।